ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ news18 ਦੀ ਖਾਸ ਮੁਹਿੰਮ ਮਿਸ਼ਨ CLEAN ਪੰਜਾਬ 'ਚ ਲਗਾਤਾਰ ਜਾਰੀ ਹੈ, ਜਿਸ ਦੇ ਤਹਿਤ ਪੰਜਾਬ ਭਰ 'ਚ ਲੋਕਾਂ ਨੂੰ ਸਾਫ਼ ਸਫਾਈ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਮੁਹਿੰਮ ਤਹਿਤ ਰੁਖ ਕਰਦੇ ਹਾਂ ਪਠਾਨਕੋਟ ਦਾ, ਜਿੱਥੇ ਸਾਡੇ ਸਹਿਯੋਗੀ ਜਤਿੰਦਰ ਮੋਹਨ ਲਾਈਵ ਜੁੜੇ ਹੋਏ ਨੇ ਤੇ ਸਾਡੇ ਨਾਲ ਸਾਡੇ ਸਹਿਯੋਗੀ ਜਤਿੰਦਰ ਮੋਹਨ ਲਾਈਵ ਨੇ ਪਠਾਨਕੋਟ ਤੋਂ। ਜਤਿੰਦਰ, ਜਾਨਣਾ ਚਾਹਾਂਗੇ news18 ਦੀ ਜੋ ਖਾਸ ਮੁਹਿੰਮ ਹੈ ਚੌਗਿਰਦੇ ਨੂੰ ਸਾਫ਼ ਕਰਨਾ, ਮਿਸ਼ਨ CLEAN ਪੰਜਾਬ, ਇਸ ਦੇ ਤਹਿਤ ਪਠਾਨਕੋਟ 'ਚ ਇਸ ਮੁਹਿੰਮ ਨੂੰ ਕਿੰਨਾ ਹੁਲਾਰਾ ਮਿਲ ਰਿਹਾ ਹੈ?
ਜੀ ਸਰ, ਮੈਂ ਤੁਹਾਨੂੰ ਦੱਸਦਾ ਕਿ ਪਠਾਨਕੋਟ ਦੇ ਵਿੱਚ news eighteen ਦੀ ਇਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਕੁਝ ਦਿਨ ਪਹਿਲਾਂ ਵੀ ਇੱਕ ਸੰਸਥਾ ਦੇ ਵੱਲੋਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਆਪਣਾ ਯੋਗਦਾਨ ਦਿੱਤਾ ਸੀ ਅਤੇ ਇਸ ਵੇਲੇ ਵੀ ਤੁਹਾਨੂੰ ਦੱਸ ਦਈਏ ਕਿ ਸਵੇਰ ਦਾ ਸਮਾਂ ਹੈਗਾ, ਜਿਹੜੇ ਜਿਮ ਦੇ ਲੋਕ ਹੈਗੇ ਆ, ਜਿਮ ਦੇ ਓਨਰ ਹੈਗੇ ਆ, ਉਹ ਖੁਦ ਇਸ ਜਿਹੜੀ ਸਫਾਈ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ, ਕਿਉਂਕਿ news eighteen Punjab ਵੱਲੋਂ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਜਿਹੜੇ ਸਫਾਈ ਅਭਿਆਨ ਉਹ ਕੀਤੇ ਜਾ ਰਹੇ ਆ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਜਿਹੜੇ ਦਿਹਾੜਾ ਉਸ ਨੂੰ ਲੈ ਕੇ। ਮੇਰੇ ਨਾਲ ਉਹ ਲੋਕ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਮੈਂ ਇਸ ਦਿਹਾੜੇ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਵੇਂ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਤੇ news eighteen ਨੇ ਜਿਹੜਾ ਮਿਸ਼ਨ CLEAN ਪੰਜਾਬ ਸ਼ੁਰੂ ਕੀਤਾ ਹੈ, ਤੇ ਸਾਡੇ ਟੀਮ ਜਿਮ ਦੇ ਟੀਮ ਮੈਂਬਰ ਸਾਰੇ ਕੋਚ ਤੇ ਉਹ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਆਪਣੀ ਜਿਹੜੀ ਜਿਮ ਦੇ ਬਾਹਰ ਜਿਹੜੀ ਵੀ ਹੈਗੀ ਹੈ, ਜਿੱਥੇ ਲੋਕਾਂ ਨੇ ਗੰਦ ਪਾਇਆ ਹੋਇਆ ਹੈ, ਉਹਨੂੰ ਸਾਫ਼ ਕਰਨ ਦਾ ਸਾਰੇ ਜਿਮ ਮੈਂਬਰਸ ਨੇ ਮਿਸ਼ਨ CLEAN ਪੰਜਾਬ ਨਾਲ ਇਹਨਾਂ ਨਾਲ ਫੈਸਲਾ ਲਿੱਤਾ ਕਿ ਨਾਲ ਜੁਟ ਕੇ ਇਹਨਾਂ ਨਾਲ ਸਾਰਾ ਇਹ CLEAN ਕੀਤਾ ਜਾਏ ਚੰਗੀ ਤਰ੍ਹਾਂ।
ਤੇ ਕਿਵੇਂ ਜਿਵੇਂ ਨੈਟਵਰਕ eighteen ਦੀ ਮੁਹਿੰਮ ਹੈ ਸਾਫ਼ ਕਰਨਾ ਆਪਣੇ ਸ਼ਹਿਰ ਹੈ, ਇੱਥੇ ਗੁਰੂ ਪੀਰਾਂ ਦੀ ਧਰਤੀ ਹੈਗੀ ਆ,
ਜਿਵੇਂ ਕਿ ਇੱਥੇ ਨਗਰ ਕੀਰਤਨ ਨਿਕਲਦੇ ਆ, ਕਿੰਨੇ ਸਾਰੇ ਲੋਕ ਇੱਧਰੋਂ ਦੀ ਜਾਂਦੇ ਆ, ਜਿਵੇਂ ਕਿ ਕੋਈ ਸ਼ੋਭਾ ਯਾਤਰਾ ਨਿਕਲਦੀ ਹੈ, ਤੇ ਇਹ ਸਭ ਸਾਨੂੰ ਇਹਦੇ ਇਹਦੀ ਮਹੱਤਤਾ ਲਈ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਨਾ ਚਾਹੀਦਾ। ਇਹ ਨਹੀਂ ਕਿ ਕਿਤੇ ਵੀ ਗੰਦ ਇਹਨੂੰ ਫੈਲਾ ਦਿਓ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਚਾਹੀਦਾ ਤਾਂ ਕਿ ਸਾਨੂੰ ਲੱਗੇ ਕਿ ਸਾਡੀ ਜਿਹੜੀ ਸਿਟੀ ਹੈ CLEAN ਹੈਗੀ ਹੈ ਤੇ ਸਾਡੀ ਸਿਟੀ ਉਹ ਟੌਪ ਤੇ ਜਾਵੇ CLEAN ਪੰਜਾਬ ਦੇ ਨਾਂ ਤੇ।
ਬਿਲਕੁਲ, ਲੋਕਾਂ ਵੱਲੋਂ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ, ਜਿਮ ਦੇ ਓਨਰ ਮੇਰੇ ਨਾਲ ਹੈ। ਤੁਹਾਡੇ ਜਿਮ ਦੇ ਅੱਜ ਤੁਸੀਂ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ news eighteen ਦੀ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹੋ।
हाँ जी, जो भी अभी news eighteen Punjab ने जो भी ये मुहिम शुरू की है CLEAN पंजाब करके, तो हम ये दिखाना चाह रहे हैं कि हम भी इनके साथ हैं। आज हम अपनी जिम के बाहर जो रोड है उसकी सफाई वगैरह करवा रहे हैं सबके साथ मिलके, और बस यही हमारा योगदान आपके साथ।
कैसे देखते हैं इस मुहिम?
बस ये मुहिम अच्छी एक आपने एक अच्छी वो मुहिम चलाई है जिसके साथ हम आपको देंगे।
ਬਿਲਕੁਲ, ਲੋਕ ਵੱਲੋਂ ਭਰਵਾਂ ਹੁੰਗਾਰਾ ਇਸ ਮੁਹਿੰਮ ਨੂੰ ਮਿਲਿਆ ਮਿਲ ਜਾ ਮਿਲਿਆ ਹੈਗਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਆਪਣੇ ਜਿਮ ਦੇ ਬਾਹਰ ਖੜੇ ਹੋ ਕੇ ਨੈਟਵਰਕ eighteen ਦੀ ਜਿਹੜੀ ਮੁਹਿੰਮ ਹੈਗੀ ਆ ਉਸ ਦੇ ਵਿੱਚ ਸਫਾਈ ਅਭਿਆਨ ਕਰ ਰਹੇ ਹੋ? ਸਵੇਰ ਦਾ ਸਮਾਂ ਹੈਗਾ, ਸਾਰੇ ਆਪਣਾ ਰੁਝੇਵੇ ਤੋਂ ਸਮਾਂ ਕੱਢ ਕੇ ਤੁਸੀਂ ਇਸ ਕੰਮ ਦੇ ਵਿੱਚ ਲੱਗੇ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਗੁਰੂ ਗੋਬਿੰਦ ਗੁਰੂ ਸ਼ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ, ਇਸ ਦਿ- ਇਸ ਦਿਵਸ ਉੱਤੇ ਜਿੱਦਾਂ ਆਪਾਂ ਸਾਰਿਆਂ ਨੇ ਮਿਲ ਕੇ ਆਪਣੇ ਜਿੰਮ ਦੇ ਬਾਹਰ ਸਫਾਈ ਦਾ ਅਭਿਆਨ ਚਾਲੂ ਕੀਤਾ, ਜਿਹੜਾ ਨਿਊਜ਼ ਅਠਾਰਾਂ ਵੱਲੋਂ ਕੀਤਾ ਗਿਆ, ਸਾਨੂੰ ਸਾਰਿਆਂ ਨੂੰ ਮਿਲ ਕੇ ਆਪਣੇ ਆਲੇ ਦੁਆਲੇ, ਘਰ ਬਾਹਰ ਜਿੱਥੇ ਆਪਾਂ ਕੰਮ ਕਰਦੇ ਹਾਂ ਜਾਂ ਆਪਣੇ ਘਰ ਵੀ, ਸਾਰਿਆਂ ਨੂੰ ਮਿਲ ਕੇ ਸਫਾਈ ਰੱਖਣੀ ਚਾਹੀਦੀ ਹੈ, ਸੋ ਸੋ that ਕਿ ਜਿੱਦਾਂ ਆਪਾਂ ਕਹਿ ਸੁਣਿਆ ਕਿ ਸਾਫ਼ ਪੰਜਾਬ, ਅ, ਸਵਸਥ ਪੰਜਾਬ ਤੇ ਖੁਸ਼ਹਾਲ ਪੰਜਾਬ।
ਲੋਕ ਤੁਸੀਂ ਤਸਵੀਰਾਂ ਵਿੱਚ ਹਜੇ ਵੀ ਦੇਖ ਸਕਦੇ ਹੋ ਕਿ ਸਫਾਈ ਅਭਿਆਨ ਹੈ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਲਗਾਤਾਰ ਸਫਾਈ ਕਰ ਰਿਹਾ ਹੈ, ਨੈਟਵਰਕ ਅਠਾਰਾਂ ਦੀ ਮੁਹਿੰਮ ਦੀ ਸ਼ਲਾਘਾ ਕਰ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਨੈਟਵਰਕ ਅਠਾਰਾਂ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਆ, ਇੱਕ ਵਧੀਆ ਮੁਹਿੰਮ ਹੈਗੀ ਆ, ਕਿਉਂਕਿ ਪਠਾਨਕੋਟ ਦੀ ਗੱਲ ਕਰੀਏ, ਪਠਾਨਕੋਟ ਦੇ ਨਾਲ ਕਈ ਇਤਿਹਾਸਿਕ ਗੁਰਦੁਆਰੇ ਨੇ, ਕਈ ਨਗਰ ਕੀਰਤਨ ਵੱਡੇ ਇੱਥੇ ਨਿਕਲਦੇ ਆ। ਜੰਮੂ ਤੋਂ ਇੱਕ ਵੱਡਾ ਨਗਰ ਕੀਰਤਨ ਚੱਲ ਕੇ ਵੀ ਪਠਾਨਕੋਟ ਪਹੁੰਚਣ ਵਾਲਾ ਹੈ। ਇਸ ਦੇ ਤਹਿਤ ਹੀ ਇਹ ਜਿਹੜੇ ਲੋਕ ਹਨ ਇਸ ਮੁਹਿੰਮ ਦੀ ਸ਼ਲਾਘਾ ਕਰ ਰਹੇ ਆ, ਨਾਲ ਆਪਣਾ ਯੋਗਦਾਨ ਵੀ ਪਾ ਰਹੇ ਆ। ਜੀ ਸਰ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜਤਿੰਦਰ ਸਾਡੇ ਨਾਲ ਜੁੜਨ ਦੇ ਲਈ। ਕਿਸ ਤਰੀਕੇ ਨਾਲ ਨਿਊਜ਼ ਅਠਾਰਾਂ ਦੇ ਵੱਲੋਂ ਇਹ ਜੋ ਮਿਸ਼ਨ CLEAN ਪੰਜਾਬ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਇਸ ਦਾ ਆਗਾਜ਼ ਕੀਤਾ ਗਿਆ ਸੀ ਤੇ ਇਸ ਮਿਸ਼ਨ CLEAN ਪੰਜਾਬ ਮੁਹਿੰਮ ਨੂੰ ਇੱਕ ਭਰਵਾਂ ਹੁੰਗਾਰਾ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਵੱਖ-ਵੱਖ ਥਾਵਾਂ ਤੇ ਅਸੀਂ ਦੇਖ ਰਹੇ ਹਾਂ ਕਿ ਲੋਕ ਇਸ ਮੁਹਿੰਮ ਦੇ ਨਾਲ ਜੁੜ ਰਹੇ ਨੇ ਤਾਂ ਜੋ ਆਪਣੇ ਚੌਗਿਰਦੇ ਨੂੰ ਸਾਫ਼ ਸੁਥਰਾ ਬਣਾਇਆ ਜਾ ਸਕੇ।
ਚੱਲਣਾ ਹੌਲੀ ਹੌਲੀ।